नमस्कार दोस्तों, आज हम बात करेंगे अल्कोहल की, जो काफ़ी आम बीमारी है। तो ये बहुत ही नामराद बीमारी है। इससे अमेरिका अकेले में इक्कीस लाख पैंतालीस थाउजेंड सात सौ छियानवे हंड्रेड ਕਰੋੜ ਬਤਾਲੀ ਲੱਖ ਪੰਜਾਹ ਹਜ਼ਾਰ ਰੁਪੀਜ਼ ਹਰ ਸਾਲ ਖਰਚ ਹੁੰਦੇ ਆ, ਜਾਂ ਕਹਿ ਲਓ ਵੀ ਦੋ ਸੌ ਪੰਜਾਹ ਬਿਲੀਅਨ ਡਾਲਰ ਦਾ ਖਰਚਾ ਆਉਂਦਾ। ਅਤੇ ਹਰ ਸਾਲ ਇੱਕ ਸੌ ਅੱਸੀ ਹਜ਼ਾਰ ਦੇ ਕਰੀਬ ਡੈਥ ਹੁੰਦੀਆਂ ਅਮਰੀਕਾ ਦੇ ਵਿੱਚ, ਜਾਂ ਕਹਿ ਲਓ ਚਾਰ ਸੌ ਨੱਬੇ ਡੈਥ ਪਰ ਡੇ, ਇੱਕ ਦਿਨ 'ਚ ਚਾਰ ਸੌ ਨੱਬੇ ਡੈਥ ਅਲਕੋਹਲ ਦੇ ਕਰਕੇ ਹੁੰਦੀਆਂ ਹਰ ਰੋਜ਼ ਇਕੱਲੀ ਅਮਰੀਕਾ 'ਚ। ਅਤੇ ਦੁਨੀਆ ਭਰ 'ਚ ਜੇ ਦੇਖੀਏ ਤਾਂ ਦੁਨੀਆ ਭਰ 'ਚ ਤਿੰਨ ਮਿਲੀਅਨ ਤਿੰਨ ਮਿਲੀਅਨ ਡੈਥ ਹਰ ਸਾਲ ਹੁੰਦੀ ਹੈ। ਇਹ ਤਾਂ ਹੈਗਾ ਇਹਦਾ ਅੰਕੜਾ, ਇਹ ਕਿੰਨਾ ਕੁ ਨੁਕਸਾਨ ਕਰਦੀ ਹੈ। ਅਤੇ ਇਹਦੇ ਨਾਲ ਸ਼ੁਰੂ ਤਾਂ ਇੱਕ ਦੋ ਡਰਿੰਕਾਂ ਨਾਲ ਬੜੇ ਮਜ਼ੇ ਨਾਲ ਥੋੜ੍ਹਾ ਜਿਹਾ ਖੁਸ਼ੀ ਜਿਹੀ ਮਿਲਦੀ ਹੈ ਅਤੇ ਇੱਦਾਂ ਹੁੰਦੀ ਹੈ। ਯਾਰਾਂ ਬੇਲੀਆਂ ਨਾਲ ਰਲ ਕੇ ਹੌਲੀ ਹੌਲੀ ਇਹ ਕੰਮ ਜ਼ਿਆਦਾ ਹੋ ਜਾਂਦਾ ਅਤੇ ਫਿਰ ਰੋਜ਼ ਪੀਣਾ ਸ਼ੁਰੂ ਹੋ ਜਾਂਦਾ ਕੰਮ। ਉਸ ਤੋਂ ਬਾਅਦ ਫਿਰ ਨਾ ਪੀਓ ਤਾਂ ਫਿਰ ਸਿਰ ਦਰਦ ਹੁੰਦੀ ਹੈ, ਤੋੜ ਲੱਗਦੀ ਹੈ ਅਤੇ ਉਹ ਉਹਦੇ ਨਾਲ ਹਿਸਾਬ ਕਿਤਾਬ ਸ਼ੁਰੂ ਹੋ ਜਾਂਦਾ ਵੀ ਉਹ ਤੋਂ ਬਿਨਾਂ ਰਹਿ ਨਹੀਂ ਹੁੰਦਾ ਫਿਰ। ਅਤੇ ਇਹਦੇ ਨਾਲ ਨੀਂਦ 'ਚ ਗੜਬੜ ਹੋ ਜਾਂਦੀ ਆ ਅਤੇ ਤੇਜ਼ਾਬ ਜ਼ਿਆਦਾ ਬਣਨ ਲੱਗ ਪੈਂਦਾ ਅਤੇ ਤੇਜ਼ਾਬ ਉੱਪਰ ਆਉਣ ਲੱਗ ਪੈਂਦਾ ਖਾਣੇ ਵਾਲੀ ਨਾਲੀ 'ਚ, ਅਤੇ ਉਹਨਾਂ ਵੀ ਦਿੱਕਤ ਆਉਂਦੀ ਹੈ। ਪੀਣ ਨਾਲ ਬਹਾਨਾ ਮਿਲ ਜਾਂਦਾ, ਪੀ ਲੈਂਦੇ ਤਾਂ ਦਰਦ ਹੁੰਦੀ ਆ, ਤੇਜ਼ਾਬ ਜ਼ਿਆਦਾ ਬਣਦਾ, ਉਹ ਥੋੜ੍ਹੀ ਦੇਰ ਲਈ ਰਾਹਤ ਮਿਲ ਜਾਂਦੀ ਉਹਨੂੰ, ਪਰ ਦੂਜੇ ਦਿਨ ਸਵੇਰ ਨੂੰ ਉੱਠਦੇ ਹਾਂ ਤਾਂ ਉਹ ਜ਼ਿਆਦਾ ਹੋਈ ਹੁੰਦੀ ਹੈ। ਅਤੇ ਬਲੱਡ ਪ੍ਰੈਸ਼ਰ ਵੀ ਵੱਧ ਜਾਂਦਾ, ਦਿਲ ਦੀ ਧੜਕਣ ਤੇਜ਼ ਹੋ ਜਾਂਦੀ ਆ ਅਤੇ ਉਹ ਜੇ ਨਾ ਪੀਓ ਤਾਂ ਉਹਦੇ ਨਾਲ ਧੜਕਣ ਜ਼ਿਆਦਾ ਤੇਜ਼ ਹੁੰਦੀ ਹੈ ਅਤੇ ਹੱਥ ਪੈਰ ਵੀ ਕੰਬਣ ਲੱਗ ਪੈਂਦੇ ਆ ਅਤੇ ਉਹ ਬਹਾਨਾ ਮਿਲ ਜਾਂਦਾ ਵੀ ਪੀ ਲਓ ਤਾਂ ਠੀਕ ਹੋ ਜਾਣਾ। ਪਰ ਉਹ ਇਹ ਨਹੀਂ ਪਤਾ ਵੀ ਉਹ ਜ਼ਿਆਦਾ ਖਰਾਬੀ ਕਰਨੀ ਹੈ ਲੰਮੇ ਸਮੇਂ ਦੇ ਹਿਸਾਬ ਨਾਲ। ਅਤੇ ਹੌਲੀ ਹੌਲੀ ਜਿਗਰ 'ਤੇ ਅਸਰ ਕਰਨਾ ਸ਼ੁਰੂ ਕਰ ਦਿੰਦੀ ਹੈ ਅਤੇ ਡਿਪਰੈਸ਼ਨ ਹੋ ਜਾਂਦੀ ਹੋਣ ਲੱਗ ਪੈਂਦੀ ਹੈ, ਐਂਗਜ਼ਾਇਟੀ ਹੋਣ ਲੱਗ ਪੈਂਦੀ ਹੈ ਅਤੇ ਦਿਲ ਦੀ ਧੜਕਣ ਤੇਜ਼ ਹੁੰਦੀ ਹੈ। ਥੋੜ੍ਹੀ ਪੀਣ ਨਾਲ ਦਿਲ ਨੂੰ ਫਾਇਦਾ ਹੁੰਦਾ, ਪਰ ਜ਼ਿਆਦਾ ਪੀਣ ਨਾਲ ਨੁਕਸਾਨ ਹੁੰਦਾ ਅਤੇ ਉਹ ਕਰ ਕਰਾ ਕੇ ਦਿਲ ਫੁੱਲ ਫੇਲ ਹੁੰਦਾ, ਬਿਨਾਂ ਹਾਰਟ ਅਟੈਕ ਹੋਣਾ ਦਿਲ ਫੇਲ ਹੋ ਜਾਂਦਾ। ਅਤੇ ਮੂੰਹ ਦਾ ਕੈਂਸਰ, ਮਿਹਦੇ ਦਾ ਕੈਂਸਰ, ਖਾਣੇ ਵਾਲੀ ਨਾਲੀ ਦਾ ਕੈਂਸਰ, ਖੂਨ ਦੀ ਕਮੀ, ਪਲੇਟਲੈਟ ਦਾ ਘੱਟ ਜਾਣਾ ਅਤੇ ਉਹ ਸਾਰਾ ਕੁਛ ਯਾਦਦਾਸ਼ਤ ਭੁੱਲਣ ਲੱਗ ਪੈਂਦੀ ਹੈ। ਅਤੇ ਜੇ ਜੇ ਇੱਥੇ ਕੰਮ ਕੰਮ ਆ ਜਾਂਦਾ ਤਾਂ ਫਿਰ ਛੱਡੋ ਤਾਂ ਉਹਦੇ ਨਾਲ ਦੌਰਾ ਪੈ ਜਾਂਦਾ। ਉਹਨੂੰ ਕਹਿੰਦੇ ਅਲਕੋਹਲ ਵਿਦਡਰਾਅਲ ਸਿੰਡਰੋਮ। ਚਾਰ ਘੰਟੇ ਤੋਂ ਲੈ ਕੇ ਬਹੱਤਰ ਘੰਟੇ ਦੇ ਵਿੱਚ ਵਿੱਚ ਧੜਕਣ ਤੇਜ਼ ਹੋ ਜਾਂਦੀ ਹੈ ਅਤੇ ਹੱਥ ਪੈਰ ਕੰਬਣ ਲੱਗ ਪੈਂਦੇ ਆ, ਕਈ ਵਾਰੀ ਦੌਰਾ ਵੀ ਪੈ ਸਕਦਾ ਅਤੇ ਉਨਤਾਲੀ ਘੰਟਿਆਂ ਵਿੱਚ ਵੱਧ ਜਾਂਦਾ ਕੰਮ ਅਤੇ ਚਾਰ ਪੰਜ ਦਿਨਾਂ ਵਿੱਚ ਜਾ ਕੇ ਠੀਕ ਹੋ ਜਾਂਦਾ। ਅਤੇ ਇੱਕ ਪਰਸਨ, ਵੀਹ ਕੁ ਬੰਦਿਆਂ ਦੀ ਡੈਥ ਹੋ ਜਾਂਦੀ ਹੈ ਅਲਕੋਹਲ ਵਿਦਡਰਾਅਲ ਸਿੰਡਰੋਮ ਨਾਲ। ਅਤੇ ਆਪਾਂ ਹੌਲੀ ਹੌਲੀ ਜਿਗਰ ਦੇ ਵਿੱਚ ਨੁਕਸ ਪੈ ਜਾਂਦਾ ਅਤੇ ਕਰ ਕਰਾ ਕੇ ਫਿਰ ਸਿਰੋਸਿਸ ਕਹਿੰਦੇ ਲਿਵਰ ਦੀ ਲਿਵਰ ਦੀ ਮਤਲਬ ਕਿ ਖੁਰਦਰਾ ਹੋ ਜਾਂਦਾ, ਫਿਰ ਥੋੜ੍ਹਾ ਗੱਡੀਆਂ ਜਾਂਦੀਆਂ ਅਤੇ ਖੂਨ ਆਂਦਰਾਂ ਤੋਂ ਆਉਂਦਾ ਅਤੇ ਉਹ ਸਕਾਰਿੰਗ ਹੋ ਜਾਂਦੀ ਆ, ਨਾਲੀਆਂ ਤੰਗ ਹੋ ਜਾਂਦੀਆਂ ਖੂਨ ਵਾਲੀਆਂ ਅਤੇ ਉਹ ਖੂਨ ਪਿੱਛੇ ਠਹਿਰਨਾ ਪੈਂਦਾ, ਉਹਨਾਂ ਵਿੱਚ ਪੇਟ ਫੁੱਲ ਜਾਂਦਾ ਅਤੇ ਨਾੜਾਂ ਫੁੱਲ ਜਾਂਦੀਆਂ ਜਿੱਥੇ ਖਾਣੇ ਵਾਲੀ ਨਾਲੀ 'ਤੇ ਮਿਹਦਾ ਜੁੜਦਾ ਅਤੇ ਧੁੰਨੀ ਦੇ ਆਲੇ ਦੁਆਲੇ ਨਾੜਾਂ ਫੁੱਲ ਜਾਂਦੀਆਂ ਅਤੇ ਲੈਟਰਿਨ ਦੀ ਜਗ੍ਹਾ 'ਤੇ ਵੀ ਨਾੜਾਂ ਫੁੱਲ ਜਾਂਦੀਆਂ। ਅਤੇ ਕਈ ਵਾਰੀ ਖੂਨ ਇੰਨਾ ਪ੍ਰੈਸ਼ਰ ਵੱਧਦਾ ਅਤੇ ਉਹ ਨਾਲੀਆਂ ਫੁੱਲ ਜਾਂਦੀਆਂ ਅਤੇ ਉਹਨਾਂ ਨਾਲ ਡੈਥ ਵੀ ਹੋ ਸਕਦੀ ਹੈ ਸਮੇਂ ਤੋਂ ਪਹਿਲਾਂ ਹੀ। ਅਤੇ ਉਹ ਦੋ ਟੈਸਟ ਲਿਵਰ ਦੇ ਟੈਸਟ ਕਰਾਓ, ਕਰਾਉਣ ਨਾਲ ਪਤਾ ਲੱਗ ਜਾਣਾ ਵੀ ਲਿਵਰ 'ਚ ਨੁਕਸ ਸ਼ੁਰੂ ਹੋ ਗਿਆ ਕਿ ਨਹੀਂ। ਅਤੇ ਪ੍ਰੋਬਲਮ ਇੱਥੇ ਪੈਂਦੀ ਆ ਵੀ ਜਿਹੜਾ ਲਿਵਰ ਦੀ ਨੁਕਸ ਪੈਂਦਾ, ਉਹ ਸੌ ਦਸਾਂ 'ਚੋਂ ਇੱਕ ਬੰਦੇ ਨੂੰ ਪੈਂਦਾ, ਨੌ ਠੀਕ ਰਹਿੰਦੇ ਆ। ਅਤੇ ਉਹਨਾਂ ਨੂੰ ਬਾਕੀ ਪ੍ਰੋਬਲਮ ਆਉਂਦੀਆਂ, ਡਿਪਰੈਸ਼ਨ ਹੋ ਗਈ ਜਾਂ ਐਕਸੀਡੈਂਟ ਹੋ ਗਿਆ ਜਾਂ ਹੋਰ ਸੋਸ਼ਲ ਪ੍ਰੋਬਲਮ ਆਉਂਦੀਆਂ ਅਤੇ ਹੋਰ ਬਿਮਾਰੀਆਂ ਲੱਗ ਜਾਂਦੀਆਂ, ਦਿਲ 'ਚ ਨੁਕਸ ਪੈ ਜਾਊਗਾ ਅਤੇ ਇੱਕ ਸਰੋਸਿਸ ਨਹੀਂ ਹੋਊਗਾ। ਅਤੇ ਸਰੋਸਿਸ ਵੀ ਜਿਹਨੂੰ ਹੁੰਦੀ ਆ, ਉਹ ਚਾਹੇ ਅੱਧਾ ਪੈਗ ਵੀ ਲਾਵੇ, ਉਹਨਾਂ ਨੂੰ ਨੁਕਸਾਨ ਹੁੰਦਾ ਰਹਿੰਦਾ। ਜਿਹਨਾਂ ਨੂੰ ਹੁੰਦੀ ਆ, ਉਹਨੂੰ ਮਾੜੀ ਮੋਟੀ ਵੀ ਪੀਣੀ ਮਨ੍ਹਾ ਆ ਅਤੇ ਉਹ ਨੁਕਸਾਨ ਥੋੜ੍ਹੀ ਪੀਣ ਨਾਲ ਵੀ ਉਨਾ ਹੁੰਦਾ ਜਿੰਨਾ ਜ਼ਿਆਦਾ ਪੀਣਾ ਹੁੰਦਾ। ਜ਼ਿਆਦਾ ਪੀਣਾ ਜ਼ਿਆਦਾ ਨੁਕਸਾਨ ਹੁੰਦਾ, ਪਰ ਉਹ ਨੁਕਸਾਨ ਥੋੜ੍ਹੀ ਪੀਣ ਨਾਲ ਵੀ ਉਹਨਾਂ ਨੂੰ ਹੁੰਦਾ। ਮਤਲਬ ਕਿ ਜਮਾਂਦਰੂ ਜੀਨ ਇੱਦਾਂ ਦੇ ਹੁੰਦੇ ਉਹਨਾਂ 'ਚ ਅਤੇ ਫੈਮਿਲੀ ਹਿਸਟਰੀ ਵੀ ਹੁੰਦੀ ਆਮ ਤੌਰ 'ਤੇ। ਅਤੇ ਉਹ ਤੋਂ ਇਹ ਕਿਉਂਕਿ ਸੌ ਦੇ ਵਿੱਚੋਂ ਇੱਕ ਬੰਦੇ ਨੂੰ ਸਰੋਸਿਸ ਹੁੰਦੀ ਆ, ਸਮੇਂ ਤੋਂ ਪਹਿਲਾਂ ਤੁਰਦਾ ਹੁੰਦਾ ਬੰਦਾ, ਅਤੇ ਇਸ ਕਰਕੇ ਨੌ ਬੰਦੇ ਠੀਕ ਰਹਿੰਦੇ ਆ। ਉਹ ਇਸ ਕਰਕੇ ਜਾਰੀ ਰੱਖਦਾ ਵੀ ਮੈਂ ਮੈਨੂੰ ਵੀ ਕੀ ਹੋਣਾ, ਬਾਕੀ ਤਾਂ ਨੌ ਠੀਕ ਠਾਕ ਹੈ, ਅਤੇ ਪਰ ਇਹ ਨਹੀਂ ਪਤਾ ਵੀ ਮੈਨੂੰ ਜੋ ਹੋਣਾ ਉਹ ਬਾਕੀਆਂ ਨੂੰ ਨਹੀਂ ਹੋਣਾ। ਅਤੇ ਇਸ ਕਰਕੇ ਉਹ ਭੁਲੇਖਾ ਜਿਹੜਾ ਉਹੀ ਲੈ ਬਹਿੰਦਾ ਉਹਨੂੰ। ਅਤੇ ਹਾਰਟ ਫੇਲ ਦਾ ਕਾਰਨ ਵੀ ਆ ਅਤੇ ਸਟ੍ਰੋਕ ਵੀ ਦਾ ਕਾਰਨ ਵੀ ਬਣਦਾ ਅਤੇ ਦਿਲ ਦੀ ਧੜਕਣ ਦੇ ਐਟਰੀਅਲ ਫਿਬਰੀਲੇਸ਼ਨ ਕਹਿੰਦੇ ਆ ਉਹਨੂੰ, ਉਹ ਵੀ ਬਣਨਾ ਵਧਣ ਲੱਗ ਪੈਂਦੀ ਹੈ। ਉਹ ਈ ਸੀ ਜੀ ਕਰਾਉਣ ਨਾਲ ਪਤਾ ਲੱਗਦਾ। ਅਤੇ ਜਿਗਰ ਦੇ ਟੈਸਟ ਕਰਾਉਣੇ ਚਾਹੀਦੇ ਆ, ਉਹ ਵਧੇ ਹੋਣਗੇ। ਅਤੇ ਇੱਕ ਬਲੱਡ ਟੈਸਟ ਹੈਗਾ C D T, C D T ਦਾ ਲੈਵਲ ਕਰਾਓ ਅਤੇ ਉਹ ਜਾਂ ਜ਼ੀਰੋ ਪੁਆਇੰਟ ਇੱਕ ਦੋ ਤੋਂ ਜ਼ਿਆਦਾ ਆਵੇ ਤਾਂ ਨਿਸ਼ਾਨੀ ਹੁੰਦੀ ਹੈ ਇਹ ਨੁਕਸਾਨ ਹੋ ਗਿਆ। ਅਤੇ ਇੱਕ ਟੈਸਟ ਹੈਗਾ ਫੋਸਫੋਟਾਈਲ ਇਥਨੋਲ, ਪੀ ਈ ਟੀ ਐਚ ਦਾ ਲੈਵਲ ਕਰਵਾਉਣਾ। ਜੇ ਮੋਰ ਇੱਕ ਜੇ ਵੀਹ ਤੋਂ ਜ਼ਿਆਦਾ ਹੈ, ਵੀਹ ਤੋਂ ਜ਼ਿਆਦਾ ਆਇਆ ਤਾਂ ਉਹ ਵੀ ਨਿਸ਼ਾਨੀ ਹੈ ਕਿ ਲਿਵਰ ਦੀ ਸਰੋਸਿਸ ਹੋਣ ਦੀ। ਅਤੇ ਪੱਕੀ ਨਿਸ਼ਾਨੀ ਨਹੀਂ ਹੈਗੀ, ਪਰ ਉਮੀਦ ਵੱਧ ਜਾਂਦੀ ਹੈ। ਇਹ ਤਾਂ ਸੀਗਾ ਇੱਕ ਨੁਕਸਾਨ ਤਾਂ ਬਹੁਤ ਹੈਗੇ ਆ ਜਿੰਨੇ ਜਿੰਨੇ ਮਰ ਗਏ। ਇਹ ਚਾਰ ਤੋਂ ਲੈ ਕੇ ਚਾਲੀ ਫੀਸਦੀ ਜਿਹੜੀਆਂ ਬਿਮਾਰੀਆਂ ਉਹਦੇ ਵਿੱਚ ਅਲਕੋਹਲ ਦਾ ਰੋਲ ਹੁੰਦਾ ਆਮ ਬਿਮਾਰੀਆਂ 'ਚ। ਅਤੇ ਇਲਾਜ ਕੀ ਹੈ? ਜੇ ਬੰਦਾ ਚਾਹਵੇ, ਵੀ ਇੱਛਾ ਹੋਣੀ ਚਾਹੀਦੀ ਹੈ ਪਹਿਲਾਂ ਵੀ ਮੈਂ ਬੰਦ ਕਰਨੀ ਹੈ, ਅਤੇ ਫਿਰ ਇਹਦਾ ਇਲਾਜ ਹੈਗੇ ਆ। ਅਤੇ ਡਾਈਸਲਫੀਰਾਮ, ਉਹਨੂੰ ਐਂਟਾਬਿਊਜ਼ ਵੀ ਕਹਿੰਦੇ ਆ, ਦੋ ਸੌ ਪੰਜਾਹ ਮਿਲੀਗ੍ਰਾਮ ਦੀ ਗੋਲੀ ਇਹ ਲੈ ਲਓ, ਉਹ ਸ਼ੁਰੂ ਕਰਨੀ ਹੈ, ਸਵੇਰੇ ਸ਼ਾਮ ਲੈ ਲਓ ਅਤੇ ਹਫ਼ਤਾ ਇੱਕ ਦੋ ਲੈ ਲਓ ਦਿਹਾੜੀ 'ਚ, ਫਿਰ ਇੱਕ ਕਰ ਦਿਓ ਅਤੇ ਇੱਕ ਵੀ ਜਾਰੀ ਰੱਖਣੀ ਹੈ।
ਨਹੀਂ ਵੀ ਦੋ ਤਿੰਨ ਮਹੀਨੇ। ਅਤੇ ਇਹਦੇ ਨਾਲ ਦਾਰੂ ਪੀਣ ਜੇ ਪੀਓਗੇ ਤਾਂ ਰਿਐਕਸ਼ਨ ਹੋਣਾ, ਫਿਰ ਉਹ ਬੜਾ ਭੈੜਾ ਹੋਊਗਾ, ਉਲਟੀਆਂ ਵੀ ਆਉਣੀਆਂ ਅਤੇ ਦਿਲ ਦੀ ਧੜਕਣ ਵੀ ਤੇਜ਼ ਹੋਊਗੀ ਅਤੇ ਬਲੱਡ ਪ੍ਰੈਸ਼ਰ ਵੀ ਘਟੂਗਾ। ਅਤੇ ਉਹ ਮਤਲਬ ਕਿ ਹਸਪਤਾਲ ਫਿਰ ਯਕਦਮ ਜਾਣਾ ਪੈਣਾ ਅਤੇ ਇਹਦਾ ਬਚਾਅ ਕਰਨਾ ਔਖਾ ਹੁੰਦਾ। ਅਤੇ ਪਰ ਇੱਕ ਵਾਰੀ ਫਿਰ ਬੰਦਾ ਰਿਐਕਸ਼ਨ ਹੋ ਗਿਆ ਤਾਂ ਮੁੜ ਕੇ ਨਹੀਂ ਹੱਥ ਲਾਊਗਾ। ਜੇ ਇਹਦਾ ਦਵਾਈ ਬਣੀ ਹੈ ਵੀ ਟੋਟਲੀ ਛੁਟਕਾਰਾ ਕਰਨਾ ਜੇ, ਅਤੇ ਜੇ ਦਾਰੂ ਪੀਣੀ ਘਟਾਉਣੀ ਆ ਤਾਂ ਉਹਦੇ ਵਾਸਤੇ ਦਵਾਈਆਂ ਹੈਗੀਆਂ। ਨਾਲਟ੍ਰੈਕਸੋਨ ਦਾ ਇੰਜੈਕਸ਼ਨ ਮਿਲ ਜਾਂਦਾ, ਤਿੰਨ ਸੌ ਅੱਸੀ ਮਿਲੀਗ੍ਰਾਮ ਹਰ ਮਹੀਨੇ ਲਾ ਲਓ ਅਤੇ ਉਹਦੇ ਨਾਲ ਵੀ ਘਟੂ ਘਟ ਜਾਊਗੀ ਦਾਰੂ। ਅਤੇ ਕੰਪਰੋਸੇਟ ਦਵਾਈ ਹੈਗੀ ਹੈ, A C O M P R O S A T E, acamprosate ਛੇ ਸੌ ਛਿਆਹਠ ਮਿਲੀਗ੍ਰਾਮ, ਇਹ ਤਿੰਨ ਵਾਰੀ ਦਿਹਾੜੀ 'ਚ ਲੈ ਲਓ ਅਤੇ ਇਹਦਾ ਵੀ ਫਾਇਦਾ ਹੋ ਜਾਂਦਾ, ਹੈਲਪ ਕਰ ਦੂ। ਅਤੇ ਇੱਕ ਟੋਪਰਾਮੇਟ ਹੈਗੀ ਹੈ ਦਵਾਈ, T O P I R A M A T E, ਇਹ ਟੋਪਰਾਮੇਟ ਦੋ ਸੌ ਪੱਚੀ ਮਿਲੀਗ੍ਰਾਮ ਰੋਜ਼ ਲੈ ਲਓ ਅਤੇ ਹਰ ਹਫ਼ਤੇ ਹਫ਼ਤੇ ਬਾਅਦ ਪੱਚੀ ਮਿਲੀਗ੍ਰਾਮ ਵਧਾਈ ਜਾਓ ਜਦ ਤੱਕ ਪੂਰੀ ਕਰੇਵਿੰਗ ਵਗੈਰਾ ਬੰਦ ਨਹੀਂ ਹੁੰਦੀ। ਅਤੇ ਵੱਧ ਤੋਂ ਵੱਧ ਤਿੰਨ ਸੌ ਮਿਲੀਗ੍ਰਾਮ ਰੋਜ਼ ਦੇ ਦੇ ਸਕਦੇ ਹਾਂ। ਅਤੇ ਇੱਕ ਦਵਾਈ ਹੈਗੀ ਮਸਲ ਰਿਲੈਕਸੈਂਟ ਬੈਕਲੋਫਨ, ਉਹਦੇ ਵੀ ਉਹ ਜੇਬ 'ਚ ਰੱਖ ਲਓ ਦਸ ਮਿਲੀਗ੍ਰਾਮ ਦੀਆਂ ਗੋਲੀਆਂ ਲੈ ਕੇ, ਅਤੇ ਉਹ ਜਦੋਂ ਵੀ ਜ਼ਿਆਦਾ ਤਲਬ ਲੱਗੀ ਉਦੋਂ ਇੱਕ ਗੋਲੀ ਖਾ ਲੈਣੀ ਹੈ ਅਤੇ ਉਹਦੇ ਨਾਲ ਵੀ ਤੋੜ ਜਾਂ ਤਲਬ ਲੱਗੀ ਉਹ ਉਹ ਠੀਕ ਹੋ ਜਾਂਦੀ ਹੈ। ਇਹ ਵੀ ਅੱਜ ਕੱਲ੍ਹ ਵਰਤਦੇ ਆ। ਅਤੇ ਦਵਾਈਆਂ ਕੋਈ ਵਰਤ ਕੇ ਦੇਖ ਲਓ ਅਤੇ ਪਹਿਲਾਂ ਆਪਣੀ ਇੱਛਾ ਹੋਣੀ ਚਾਹੀਦੀ ਆ ਮੈਂ ਬੰਦ ਕਰਨੀ ਹੈ, ਨਹੀਂ ਤਾਂ ਸਿਰੋਸਿਸ ਦਾ ਬੜਾ ਭੈੜਾ, ਬਹੁਤ ਮਾੜਾ ਅੰਤ ਹੁੰਦਾ ਬੰਦੇ ਦਾ। ਬੰਦਾ ਜਨਾਨੀ ਬਣ ਜਾਂਦਾ, ਢਿੱਡ ਨਿਕਲ ਜਾਂਦਾ, ਨਿਆਣਾ ਨੱਕਾ ਆਉਣਾ ਹੁੰਦਾ ਉੱਦਾਂ ਹੋ ਜਾਂਦਾ, ਲੱਤਾਂ ਪਤਲੀਆਂ ਹੋ ਜਾਣਗੀਆਂ ਅਤੇ ਮੂੰਹ ਪਤਲਾ ਹੋ ਜਾਣਾ ਅਤੇ ਪਾਣੀ ਭਰਨਾ ਪੈਂਦਾ ਢਿੱਡ 'ਚ ਅਤੇ ਉਹਦਾ ਇਲਾਜ ਵੀ ਫਿਰ ਔਖਾ। ਆਮ ਤੌਰ 'ਤੇ ਟਰਾਂਸਪਲਾਂਟ ਕਰਾਉਣਾ ਪੈਂਦਾ, ਉਹ ਵੀ ਨਹੀਂ ਕਰਦੇ ਜਦ ਤੱਕ ਤੁਸੀਂ ਪੂਰਾ ਚੰਗੀ ਤਰ੍ਹਾਂ ਬੰਦ ਨਾ ਕੀਤੀ ਹੋਵੇ। ਅਤੇ ਮਤਲਬ ਕਿ ਮਿੱਤਰ ਹੈ ਵੀ ਇਹਨੂੰ ਬੰਦ ਕਰ ਦਿਓ। ਅਤੇ ਬਹੁਤ ਨੁਕਸਾਨ ਹੁੰਦੇ ਆ ਅਤੇ ਦੁਨੀਆ ਭਰ ਦੇ ਪਤਾ ਨਹੀਂ ਇਹਨੇ ਹੀਰੋਸ਼ੀਮਾ ਦੇ ਵਿੱਚ ਬੰਬ ਸਿੱਟੇ, ਉਹਨਾਂ ਨੂੰ ਇੰਨੇ ਲੋਕ ਨਹੀਂ ਮਰੇ ਅਤੇ ਜਿੰਨੇ ਕਿ ਦਾਰੂ ਕਰਕੇ ਮਰ ਰਹੇ ਆ। ਤਿੰਨ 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 ਮਿਲੀਅਨ ਡੈਥ ਹੋ ਰਹੀਆਂ ਹਰ ਸਾਲ ਸਾਰੀ ਦੁਨੀਆ 'ਤੇ। ਇਕੱਲੀ ਅਮਰੀਕਾ ਦੇ ਵਿੱਚ ਇੱਕ ਇੱਕ ਸੌ ਇੱਕ ਲੱਖ ਅੱਸੀ ਹਜ਼ਾਰ ਡੈਥ ਹੋ ਰਹੀਆਂ। ਅਤੇ ਬਾਕੀ ਖਰਚਾ ਦੋ ਦੋ ਸੌ ਪੰਜਾਹ billion dollar billion billion dollar ਅਤੇ ਛੋਟੇ ਕੰਟਰੀ ਦਾ ਇੰਨਾ ਕੁ ਬਜਟ ਹੁੰਦਾ। ਅਤੇ ਹੋ ਸਕਦਾ ਵੀ ਤੈਨੂੰ ਵਾਧਾ ਹੋਇਆ ਹੋਵੇ ਗਿਆਨ 'ਚ ਅਤੇ ਇਹ ਨੁਕਸਾਨ ਇਹਨਾਂ ਦੇਖ ਕੇ ਅਤੇ ਛੁਟਕਾਰਾ ਪਾਉਣ ਦੀ ਕੋਸ਼ਿਸ਼ ਕਰੋ। ਅਤੇ ਇਹਦੇ ਨਾਲ ਹੀ ਅੱਜ ਦਾ ਵੀਡੀਓ ਬੰਦ ਕਰਦੇ ਹਾਂ। ਇਹ ਤੋਂ ਅੱਗੇ ਹੋਰ ਹੋਰ ਕਿਸੇ ਟੌਪਿਕ 'ਤੇ ਵਾਰਤਾਲਾਪ ਸ਼ੁਰੂ ਕਰਾਂਗੇ, ਰੱਖਾਂਗੇ। ਅੱਗੇ ਸ਼ੇਅਰ ਕਰ ਲਿਓ, ਜਿੰਨਾ ਸ਼ੇਅਰ ਕਰੋਗੇ ਉਨਾ ਹੀ ਫਾਇਦਾ ਹੋਊਗਾ। ਅਤੇ ਨਾਮੁਰਾਦ ਬਿਮਾਰੀ ਤੋਂ ਛੁਟਕਾਰਾ ਪਾਉਣ ਦਾ ਤਰੀਕਾ ਮਿਲ ਜੂ ਲੱਭ ਪਊਗਾ। ਅਤੇ ਨਮਸਕਾਰ, ਰਾਧਾ ਸੁਆਮੀ, ਸਲਾਮ, ਜੈ ਭੀਮ, ਜੈ ਗੁਰਦੇਵ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।